ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਕਿ ਬਹੁਤ ਵੱਡਾ ਸੰਕਟ ਫਿਰ ਤੋਂ ਯਾਨੀ ਕਿ ਮੜ੍ਹਨ ਜਾ ਰਹੀ ਹੈ Kangana Ranaut। Film emergency ਨੂੰ ਲੈ ਕੇ ਫਿਰ ਤੋਂ ਦੁਬਾਰਾ ਤੋਂ ਜਿਹੜਾ ਕਿ ਐਕਟਿਵ ਹੋ ਗਈ ਹੈ, ਫਿਰ ਤੋਂ ਯਾਨੀ ਕਿ ਉਹਨੇ ਫਣ ਚੱਕਿਆ। ਤਾਂ ਅੱਜ ਇਹਦਾ ਹਿਸਾਬ ਕਿਤਾਬ ਕਰਾਂਗੇ। ਤਾਂ ਮੈਂ ਚਾਹੂੰਗਾ ਜਿੰਨੇ ਸਾਡੇ ਪੰਜਾਬ ਦੇ ਤੁਸੀਂ ਵਾਸੀ ਆ, ਜਿੰਨੇ ਸਾਡੇ ਸਿੱਖ ਨੌਜਵਾਨ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ, ਮੈਂ ਕਹੂੰਗਾ ਪੂਰੀ ਦੁਨੀਆ ਦੇ ਵਿੱਚ ਸਾਡੇ ਸਿੱਖ ਮੌਜੂਦ ਨੇ। ਪਰ ਮੈਂ ਚਾਹੂੰਗਾ ਕਿ ਜਿਹੜੀ ਕਿ 2 ਕੁ ਮਿੰਟ ਦਾ ਜਿਹੜਾ ਕਿ ਇਹ ਵੀਡੀਓ ਹੈ, ਇਹਨਾਂ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬਹੁਤ ਮਾੜੀ ਜਿਹੜੀ ਕਿ ਸ਼ਬਦਾਵਲੀ ਦੁਬਾਰਾ ਤੋਂ ਪੇਸ਼ ਕੀਤੀ ਹੈ। ਦੇਖੋ ਕਿੰਨੇ ਦਿਨ ਦੀ ਗੱਲ ਹੋ ਗਈ, ਟਿਕੀ ਟਿਕਾਈ ਗੱਲ ਨੂੰ ਫਿਰ ਤੋਂ ਇਹਨੇ ਚੱਕ ਦਿੱਤਾ। ਤਾਂ ਮੈਨੂੰ ਲੱਗਦਾ ਵੀ ਜਿਵੇਂ ਕੰਗਣਾ ਦਾ ਵੀ ਇੱਕ ਤਰ੍ਹਾਂ ਦਾ ਅੰਤ ਹੀ ਹੈ, ਕਿਉਂਕਿ ਮੈਂ ਤੁਹਾਨੂੰ ਸੁਣਾਉਣਾ ਉਹਨੇ ਕਿਹਾ ਕੀ ਹੈ, ਬੜੇ ਧਿਆਨ ਦੇ ਨਾਲ ਸੁਣਨਾ, ਫਿਰ ਅਗਲੇ ਵਿਚਾਰ ਆਪਾਂ ਕਰਦੇ ਹਾਂ ਸਾਂਝੇ। ਧਿਆਨ ਦੇ ਨਾਲ ਪਹਿਲਾਂ ਸੁਣੋ ਇਹਦੀ ਆਵਾਜ਼, ਇਹ ਕਹਿ ਕੀ ਰਹੀ ਹੈ।
ज्यादातर 99% जो पंजाबी है और कितने ही जो हमारी सरहदों पर भी हमारे सब वो लोग और भिंडरांवाला का जो ऑपरेशन किया था वो भी पंजाबियों ने ही किया था और वो भिंडरांवाला को संत नहीं मानते हैं, वो टेररिस्ट ही मानते हैं।
जी।
भिंडरांवाले को जो है वो आपने आतंकी दिखाया है, उस चीज को लेके मुझे प्रताड़ित किया जाएगा, मुझे शोषित किया जाएगा। मेरी फिल्म को जो है, it is so embarrassing for me.
तीन कट लगे हैं, 10 बदलाव करने पड़े।
जी, और उसके साथ ही हमें कितना नुकसान हो गया। फिल्म 4 दिन पहले, रिलीज के 4 दिन पहले जो है बैन कर दी जाती है।
ਦੇਖੋ, ਗੱਲ ਬੜੀ ਲੰਬੀ ਹੈ। ਕਹਿੰਦੀ ਮੇਰੀ ਫਿਲਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਕਹਿ ਕੀ ਰਹੀ ਸੀ ਇਹ ਤੁਸੀਂ ਸੁਣ ਵੀ ਲਿਆ ਹੋਣਾ, ਪਰ ਹੁਣ ਇਹਦਾ ਹੋਣਾ ਕੀ ਚਾਹੀਦਾ? ਦੇਖੋ ਕਿੰਨੀ ਦੁਨੀਆ ਚਾਹੁੰਦੀ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਚਲੋ ਜਿਹੜੇ ਸਾਡੇ ਪੰਜਾਬੀ ਕਰਨਗੇ ਉਹ ਤਾਂ ਵੱਖਰੀ ਗੱਲ ਹੈ, ਪਰ ਮੈਂ ਕਹਿਣਾ ਚਾਹੁੰਦਾ ਇਸ ਕੰਗਣਾ ਨੂੰ ਕਿ ਤੇਰੀ ਫਿਲਮ ਦੇ ਪਿੱਛੇ ਤੈਨੂੰ ਐ ਪਤਾ ਵੀ ਤੂੰ ਕਹਿੰਦੀ ਹੈ ਮੇਰੀ ਫਿਲਮ ਦਾ ਨੁਕਸਾਨ ਹੋ ਰਿਹਾ, ਤੈਨੂੰ ਇਹ ਵੀ ਪਤਾ ਇਹ ਤਾਂ ਫਿਲਮ ਦਾ ਨੁਕਸਾਨ ਹੀ ਹੈ। ਨੁਕਸਾਨ ਤੇਰਾ ਬਹੁਤ ਵੱਡਾ ਹੋ ਸਕਦਾ ਹੈ। ਪੰਜਾਬ ਦੇ ਵਿੱਚ ਮੈਂ ਸਿੱਖਾਂ ਦੀ ਗੱਲ ਨਹੀਂ ਕਰੂੰਗਾ, ਸਾਡੇ ਵਰਗੇ ਜਿਹੜੇ ਨਹੀਂ ਬਾਣਾਧਾਰੀ ਨੌਜਵਾਨ, ਉਹ ਤੇਰੀ ਫਿਲਮ ਨੂੰ ਨਹੀਂ ਲੱਗਣ ਦੇਣਗੇ। ਸਿੱਖ ਤਾਂ ਸਾਡੇ ਐਕਟਿਵ ਹੈਗੇ ਹੀ ਨੇ, ਪਰ ਜਿਹੜੇ ਸਾਡੇ ਹੋਰ ਨੌਜਵਾਨ ਨੇ ਜਿਹੜੇ ਬਾਣੇ ਦੇ ਵਿੱਚ ਨਹੀਂ ਹੈਗੇ, ਉਹ ਤੈਨੂੰ ਅੰਜਾਮ ਤੱਕ ਪਹੁੰਚਾਉਣਗੇ। ਇਹ ਵਾਅਦਾ ਮੇਰਾ ਤੇਰੇ ਦੇ ਨਾਲ, ਕਿਉਂਕਿ ਤੂੰ ਇੱਕ ਅੱਤ ਚੱਕੀ ਹੈ ਪੰਜਾਬ ਦੇ ਵਿੱਚ ਜਿਹੜੀ ਕਿ ਮੂਵੀ ਰਿਲੀਜ਼ ਕਰਾਉਣ ਨੂੰ, ਇਹ ਬੜੀ ਭਾਰੀ ਪੈਣੀ ਹੈ Kangana Ranaut ਤੈਨੂੰ, ਕਿਉਂਕਿ ਤੂੰ ਸਿਰਫ ਇੱਕ ਸਿੱਖ ਸਮਾਜ ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਟਾਰਗੇਟ ਕਰਦੀ ਜਾ ਰਹੀ ਹੈ। ਸਾਫ਼ ਪਤਾ ਤੇਰੇ ਮੂੰਹੋਂ ਲੱਗ ਰਿਹਾ।
ਕਿੰਨੀ ਮਾੜੀ ਸ਼ਬਦਾਵਲੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਕਹਿ ਰਹੀ ਹੈ। ਪੰਜਾਬ ਦੇ ਵਾਸੀਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿੰਨੇ ਸਾਡੇ ਸਿੱਖ ਨੌਜਵਾਨ ਨੇ, ਕਿ Kangana Ranaut ਦੀ ਫਿਲਮ ਕਿਸੇ ਹਾਲ ਦੇ ਵਿੱਚ ਨਹੀਂ ਲੱਗਣ ਦੇਣੀ। ਪੰਜਾਬ ਦੀ ਪੀੜ੍ਹੀ ਦਾ ਸਵਾਲ ਆ, ਪੰਜਾਬ ਦੀ ਇੱਜ਼ਤ ਦਾ ਸਵਾਲ ਆ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਉਹ ਜ਼ਹਿਰ ਹੈ ਇਹ ਫਿਲਮ, ਜਿਹੜੀ ਕਿ ਇਤਿਹਾਸ ਨੂੰ ਪਲਟ ਸਕਦੀ ਹੈ, ਪਲਟੂਗੀ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸਾਡੇ ਸਿੱਖ ਕੁਰਬਾਨੀਆਂ ਕਰਦੇ ਸੀ ਜਾਂ ਕੀ ਕਰਦੇ ਸੀ। ਕਿਉਂਕਿ ਮੈਂ ਪਹਿਲਾਂ ਵੀ ਅਪਡੇਟ ਪਾਈ ਹੋਈ ਹੈ, ਜਿਹੜੀ ਕਿ ਵੱਡੇ ਪੱਧਰ ਤੇ ਸਾਡੇ ਲੋਕਾਂ ਨੇ ਸਾਥ ਦਿੱਤਾ ਸੀ ਮੇਰਾ। ਮੈਂ ਕਿਹਾ ਸੀ ਸਾਡੇ ਲੋਕਾਂ ਨੂੰ ਕਿ ਇਹ ਬਾਲੀਵੁੱਡ ਤੱਕ ਜਾਣੀ ਚਾਹੀਦੀ ਹੈ ਆਵਾਜ਼, ਤਾਂ ਮੈਨੂੰ ਲੱਗਦਾ ਵੀ 4 ਲੱਖ ਬੰਦੇ ਤੱਕ ਨੇ ਮੇਰੀ ਸਪੋਰਟ ਕੀਤੀ ਸੀ। ਤਾਂ ਮੈਂ ਚਾਹੂੰਗਾ ਦੁਬਾਰੇ ਵੱਡੇ ਪੱਧਰ ਤੇ ਸਾਡੇ ਸਿੱਖਾਂ ਨੌਜਵਾਨਾਂ ਦੀ ਆਵਾਜ਼ ਬਣ ਕੇ ਮੈਂ ਜਿਹੜਾ ਕਿ ਬੋਲ ਰਿਹਾ, ਵੱਡੇ ਪੱਧਰ ਤੇ ਮੈਂ ਕਹਿੰਦਾ ਸਿੱਖਾਂ ਦੀ ਆਵਾਜ਼ ਬਣ ਕੇ ਮੈਂ ਇਸ ਗੱਲ ਦਾ ਸਾਹਮਣਾ ਕਰੂੰਗਾ ਤੇ ਇਸ Kangana Ranaut ਦਾ ਜਵਾਬ ਦੇਵਾਂਗਾ। ਤਾਂ ਮੇਰੀ ਇਹ ਧਮਕੀ ਹੈ, ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗੀ ਤੇ Kangana Ranaut ਤੂੰ ਨਹੀਂ ਰਹੇਂਗੀ ਦੁਨੀਆ ਦੇ ਉੱਤੇ, ਕਿਉਂਕਿ ਸਾਡੀ ਕੌਮ ਦਾ ਸਵਾਲ ਆ, ਸਾਡੀ ਸਿੱਖੀ ਦਾ ਸਵਾਲ ਹੈ। ਕੋਈ ਨਾ ਕੋਈ ਤਾਂ ਫਿਰ ਮੂਹਰੇ ਆਉਣਾ ਹੀ ਪਊਗਾ ਪੰਜਾਬੀਓ, ਉਹ ਚਾਹੇ ਸਾਡਾ ਨਾਮ ਹੋਵੇ, ਚਾਹੇ ਕਿਸੇ ਭਰਾ ਦਾ ਹੋਰ ਹੋਵੇ, ਕਿਉਂਕਿ ਸੂਰਮੇ ਇਸੇ ਧਰਤੀ ਨੇ ਜਨਮ ਦੇਣਾ ਸੂਰਮਿਆਂ ਨੂੰ, ਇੱਥੋਂ ਹੀ ਪੈਦਾ ਹੋਏ ਨੇ। ਤੇ Kangana Ranaut ਵੀ ਸਮਝ ਲੇ, ਜਿਹੜਾ ਕਿ ਪੰਜਾਬ ਦਾ ਉਹ ਸੂਰਵੀਰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ ਸੀ, ਸ਼ਹੀਦ ਭਗਤ ਸਿੰਘ, ਇਹ ਇਤਿਹਾਸ ਪੜ੍ਹਦੇ ਜ਼ਰੂਰ ਹੋਣੇ ਨੇ, ਪਰ ਇਹ ਉਸ ਤੇ ਅਮਲ ਨਹੀਂ ਕਰਦੇ ਕਿ ਪੰਜਾਬ ਦੇ ਵਿੱਚ ਉਹ ਜਨਮ ਦਿੱਤਾ ਜਾਂਦਾ ਧਰਤੀ ਦੁਆਰਾ ਸੂਰਵੀਰਾਂ ਨੂੰ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਢਾਹ ਲਾਈ ਹੋਈ ਹੈ। ਅੱਜ ਵੀ ਮੈਂ ਕਹਿੰਦਾ ਵੀ ਇਹ ਗੱਲ ਸਬੂਤ ਹੈ, ਜਦੋਂ ਚੀਨ ਦੇ ਨਾਲ ਸਾਡਾ ਪੇਚਾ ਪੈਂਦਾ ਹੈ ਤਾਂ ਉੱਥੇ ਜਾਂਦਾ ਕੌਣ ਹੁੰਦਾ? ਪੰਜਾਬ ਦੀ ਉਹੀ ਰੈਜੀਮੈਂਟ ਸਿੱਖ ਨੌਜਵਾਨ, ਜਿਹੜੀ ਮਿਲਟਰੀ ਆਰਮੀ ਮੰਨੀ ਜਾਂਦੀ ਹੈ, ਜਿਹਨੂੰ ਕਿਹਾ ਜਾਂਦਾ ਰੈਜੀਮੈਂਟ, ਉਹੀ ਬੀਜੇਪੀ ਗਵਰਨਮੈਂਟ ਜਿਹੜੀ ਕਿ ਸੈਂਟਰ ਦੀ ਸਾਡੇ ਸਿੱਖਾਂ ਨੌਜਵਾਨਾਂ ਨੂੰ ਭੇਜਦੀ ਹੈ ਫਿਰ ਉੱਥੇ। ਤਾਂ ਚੀਨ ਵਾਲੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਉਹ ਸਾਡੇ ਸਿੱਖਾਂ ਤੋਂ ਡਰਦੇ ਵੀ ਹੈ ਤੇ ਉਹਨਾਂ ਦੀ ਇੱਜ਼ਤ ਵੀ ਕਰਦੇ ਨੇ। ਜਦੋਂ ਤਾਂ ਹੁੰਦਾ ਕੋਈ ਅੜਿਆ ਫਸਿਆ ਮਾਮਲਾ, ਉਦੋਂ ਸਾਡੇ ਸਿੱਖ ਨੌਜਵਾਨ, ਮੈਂ ਕਹੂੰਗਾ ਵੀ ਕਰੋਨਾ ਕਾਲ ਤੱਕ ਤੋਂ ਲੈ ਕੇ ਇਤਿਹਾਸ ਗਵਾਹ ਰਿਹਾ, ਵੈਂਟੀਲੇਟਰ ਵੰਡੇ ਗਏ, ਪਰ ਇਹ ਭੇਡਾਂ ਕੀ ਜਾਣਨੀਆਂ Kangana Ranaut ਵਰਗੀਆਂ ਪੰਜਾਬ ਦਾ ਇਤਿਹਾਸ। ਜਿਹੜੀ ਇਹ ਮੰਡੀ ਦੇ ਵਿੱਚ ਰਹਿੰਦੀ ਹੈ ਹਿਮਾਚਲ ਦੇ ਵਿੱਚ, ਤਾਂ ਉਸੇ ਹਿਮਾਚਲ ਦੇ ਵਿੱਚ ਸਾਡੇ ਗੁਰੂਆਂ ਦੇ, ਸਾਡੇ ਸਿੰਘਾਂ ਦੁਆਰਾ ਲੰਗਰ ਲੱਗੇ ਪਏ ਹੁੰਦੇ ਨੇ। ਜਦੋਂ ਲੋਕ ਮੇਲਿਆਂ ਨੂੰ ਨਿਕਲਦੇ ਤੇ ਹੋਰ ਘੁੰਮਣ ਫਿਰਨ ਨੂੰ ਜਾਂਦੇ ਨੇ, ਤਾਂ ਹੁਣ ਇਹ ਸਮਝੇ, ਇਤਿਹਾਸ ਬੜਾ ਖਤਰਨਾਕ ਸੀ, ਦੁਨੀਆ ਨੂੰ ਬਚਾਉਂਦਾ ਸੀ, ਦੁਨੀਆ ਦੀ ਰੱਖਿਆ ਲਈ ਹੈ ਸਾਡੇ ਗੁਰੂਆਂ ਦਾ ਇਤਿਹਾਸ। ਤੇ ਤੂੰ ਆਪਦੀ ਫਿਲਮ ਦੇ ਚੱਕਰ ਦੇ ਵਿੱਚ ਪੈ ਕੇ ਕਹਿੰਦੀ ਮੈਨੂੰ ਬੜਾ ਵੱਡਾ ਘਾਟਾ ਪੈ ਰਿਹਾ, ਤੇ ਸਾਨੂੰ ਕੀ ਘਾਟਾ ਪੈਣਾ? ਉਹ ਸਾਡੀ ਤਾਂ ਜਿਹੜੀ ਪੀੜ੍ਹੀ ਬਦਲ ਕੇ ਧਰ ਦੇਂਗੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਰਤੂਤਾਂ ਸਮਝਣਗੀਆਂ ਸਾਡੇ ਸਿੰਘਾਂ ਦੀਆਂ ਕੁਰਬਾਨੀਆਂ ਨੂੰ। ਤੇ ਤੈਨੂੰ ਲੱਗਦਾ ਵੀ ਮੈਨੂੰ ਪੈਸੇ ਦਾ ਘਾਟਾ ਪੈ ਗਿਆ, ਪੈਸਾ ਤਾਂ ਕਮਾਇਆ ਜਾਊਗਾ। ਤੇ ਜਿਹੜੀ ਸਾਡੀ ਇਤਿਹਾਸ ਦੀ ਜਿਹੜੀ ਕਿ ਮੈਂ ਕਹਿੰਦਾ ਮੁੱਢ ਤੋਂ ਰਚੀ ਹੋਈ, ਐਡਾ ਵੱਡਾ ਇਤਿਹਾਸ, ਤੇ ਉਹਨੂੰ ਤੂੰ ਮਰੋੜਨ ਜਾ ਰਹੀ ਹੈ। ਮੈਂ ਕਹਿੰਦਾ ਪੰਜਾਬੀਓ, ਤੁਹਾਡੇ ਮੂਹਰੇ ਅਪੀਲ ਕਰਦਾ ਹੱਥ ਜੋੜ ਕੇ, ਵੱਡੇ ਪੱਧਰ ਤੇ ਇਹ ਵੀਡੀਓ, ਇਹਦੀ ਫਿਲਮ ਨੂੰ ਰੋਕਣ ਦੇ ਲਈ ਮੈਂ ਚਾਹੂੰਗਾ ਇਹ ਬਾਲੀਵੁੱਡ ਤੱਕ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹਦਾ ਡੰਕਾ ਵੱਜਣਾ ਚਾਹੀਦਾ। ਮੈਂ ਖੁੱਲ੍ਹੇ ਦਿਲ ਨਾਲ ਕਹਿਣਾ, ਮੇਰੀ ਧਮਕੀ ਹੈ, ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗੀ ਤੇ Kangana Ranaut ਨਹੀਂ ਥਿਆਉਣੀ ਫਿਰ। ਇਹ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਆਵਾਜ਼ ਆ, ਜਿਹੜੀ ਕਿ ਸਿੱਖਾਂ ਨੌਜਵਾਨਾਂ ਦੀ ਆਵਾਜ਼ ਬਣ ਕੇ ਪੰਜਾਬ ਦੇ ਵਿੱਚੋਂ ਗੂੰਜੂਗੀ, ਕਿਉਂਕਿ ਇਹ ਪੰਜਾਬ ਉਹ ਧਰਤੀ ਹੈ ਜਿਹਦਾ ਮੁਲਕਾਂ ਦੇ ਵਿੱਚ ਵੀ ਡੰਕਾ ਅੱਜ ਮੌਜੂਦ ਹੈ। ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ। ਹਿੰਦੁਸਤਾਨ ਦੀ ਮੈਂ ਕਹਿੰਦਾ ਔਕਾਤ ਨਹੀਂ ਕਿ ਇੱਕ ਦਿਨ ਵੀ ਰਹਿ ਜਾਵੇ, ਕਿਉਂਕਿ ਪਾਕਿਸਤਾਨ ਵਾਲਿਆਂ ਨੇ ਕਿਹਾ ਸੀ ਵੀ ਤੁਹਾਡੀ ਆਰਮੀ ਹਟਾ ਦਿਓ, 5 ਮਿੰਟਾਂ 'ਚ ਖੇਲ ਖਤਮ ਕਰ ਦਿਆਂਗੇ। ਤਾਂ ਡਰ ਕੀਹਤੋਂ ਮਾਰਦਾ ਹੈ? ਸਿੱਖ ਨੌਜਵਾਨ, ਜਿਹੜੀ ਕਿ ਸਾਡੀ ਆਰਮੀ ਹੈ, ਸਰਹੱਦਾਂ ਦੇ ਉੱਤੇ ਕੌਣ ਲੜਦਾ ਹੈ? ਪੰਜਾਬ ਦੀ ਜਿਹੜੀ ਵੱਧ ਸੰਖਿਆ ਪਾਈ ਜਾਂਦੀ ਹੈ। ਪੰਜਾਬ ਕੱਲਾ ਪੰਜਾਬ ਦੇ ਵਿੱਚ ਹੀ ਨਹੀਂ ਹੈਗਾ, ਪੰਜਾਬ ਬੜੀ ਦੂਰ ਤੱਕ ਫੈਲਿਆ ਹੋਇਆ। ਇਹ ਨਹੀਂ ਸਮਝ ਸਕਦੀ ਜਿਹੜੀ ਕਿ ਭੀੜ ਨੇ ਹੁਣ ਫਿਲਮ ਦੀ ਅੱਤ ਚੱਕੀ ਹੋਈ ਹੈ, ਜਦੋਂ ਤੱਕ ਇਹਨੂੰ ਅੰਜਾਮ ਤੱਕ ਨਹੀਂ ਪਹੁੰਚਾਇਆ ਜਾਂਦਾ। ਤਾਂ ਮੈਂ ਕਹੂੰਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਤੇ ਸਿੱਖਾਂ ਨੌਜਵਾਨਾਂ ਨੂੰ, ਜਿੰਨੇ ਸਾਡੇ ਤੁਸੀਂ ਵਾਸੀ ਹੋ, ਚਾਹੇ ਹਰਿਆਣੇ ਵਾਲੇ ਹੋ, ਚਾਹੇ ਰਾਜਸਥਾਨ ਵਾਲੇ ਹੋ, ਸਾਡੇ ਬਹੁਤ ਸਾਰੇ ਮਤਲਬ ਸਟੇਟਾਂ ਦੇ ਵਿੱਚੋਂ ਸਾਨੂੰ ਮਦਦ ਮਿਲਦੀ ਹੈ, ਕਿਉਂਕਿ ਸਾਰੇ ਇਸ ਦੇ ਖਿਲਾਫ ਨੇ। ਹਿੰਦੂ ਭਰਾ ਵੀ ਬੜੇ ਸਾਡੇ ਸਾਥ ਮਤਲਬ ਦਿੰਦੇ ਨੇ ਸਾਡਾ। ਤੇ ਮੈਂ ਚਾਹੂੰਗਾ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹ ਭੇਡ ਤੱਕ ਪਹੁੰਚਾਉਣੀ ਹੈ, ਤਾਂ ਕਿ ਇਹਦੇ ਕੰਨਾਂ ਤੱਕ ਇਹ ਸੇਕ ਜਾਵੇ ਕਿ ਕੋਈ ਮੈਨੂੰ ਟੱਕਰ ਦੇਣ ਵਾਲਾ ਬੈਠਾ ਹੈ ਹਲੇ ਕੋਈ। ਪੰਜਾਬੀਓ, ਜੇਕਰ ਇਹ ਵੀਡੀਓ ਹਰ ਬੰਦੇ ਤੱਕ ਜਾਂਦੀ ਹੈ, ਤਾਂ ਹਰ ਬੰਦੇ ਦੇ ਵਿੱਚ, ਹਰ ਬੱਚੇ ਦੇ ਵਿੱਚ, ਹਰ ਨੌਜਵਾਨ ਦੇ ਵਿੱਚ, ਹਰ ਬਜ਼ੁਰਗ ਮਾਂ ਭੈਣ ਦੇ ਵਿੱਚ ਉਹ ਜਜ਼ਬਾ ਕਾਇਮ ਹੋ ਜਾਣਾ ਕਿ ਕੋਈ ਵਕਤ ਆਉਣ ਤੇ ਕੋਈ ਬੱਚਾ ਵੀ ਟਕਰਾ ਜਾਵੇ ਇਹੋ ਜਿਹੀਆਂ ਭੇਡਾਂ ਦੇ ਨਾਲ। ਇਸੇ ਕਰਕੇ ਕਹਿਣਾ ਹੁੰਦਾ ਵੀ ਕਾਇਮ ਰਹੇ ਜਜ਼ਬਾ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਇਹ ਨਹੀਂ ਭੁੱਲਣੀ ਤੁਸੀਂ ਗੱਲ। ਤਾਂ ਮੈਂ ਚਾਹੂੰਗਾ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।